ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੈਂਗਣ ਚਾਹੇ ਕਿਸੇ ਨੂੰ ਪਸੰਦ ਹੋਣ ਚਾਹੇ ਨਾ ਪਸੰਦ ਹੋਣ, ਪਰ ਭੜਥਾ ਹਰੇਕ ਨੂੰ ਪਸੰਦ ਹੁੰਦਾ, ਕਿਉਂਕਿ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ, ਜਿਹੜੇ ਤਰੀਕੇ ਨਾਲ ਮਰਜ਼ੀ ਅਸੀਂ ਇਹਨੂੰ ਤਿਆਰ ਕਰ ਲਈਏ। ਪਰ ਜਿਹੜਾ ਭੜਥਾ ਅੱਜ ਆਪਾਂ ਤਿਆਰ ਕਰਾਂਗੇ, ਨਾ ਤਾਂ ਸਾਨੂੰ ਬੈਂਗਣਾਂ ਨੂੰ ਉਬਾਲਣ ਦੀ ਲੋੜ ਹੈ ਤੇ ਨਾ ਹੀ ਗੈਸ ਉੱਪਰ ਧਰ ਕੇ ਪਕਾਉਣ ਦੀ ਲੋੜ ਹੈ, ਕਿਉਂਕਿ ਕਈ ਹੈ ਜਿਹੜੇ ਗੈਸ ਉੱਪਰ ਇਹਨਾਂ ਨੂੰ ਮਚਾ ਕੇ ਜਿਹੜਾ ਆਪਾਂ ਭੜਥਾ ਤਿਆਰ ਕਰਦੇ ਆ, ਉਹ ਤਰੀਕਾ ਵਰਤਣ ਦੀ ਸਾਨੂੰ ਕੋਈ ਜ਼ਰੂਰਤ ਨਹੀਂ। ਬੈਂਗਣਾਂ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ, ਉਸ ਤੋਂ ਬਾਅਦ ਜੀ ਇਸ ਤਰੀਕੇ ਨਾਲ ਇਹਨੂੰ ਤੁਸੀਂ ਛਿੱਲ ਲਿਓ, ਇਹਦਾ ਡੰਡਲ ਵਗੈਰਾ ਉਤਾਰ ਦਿਓ। ਉਸ ਤੋਂ ਬਾਅਦ ਜੀ ਇਹਨੂੰ ਕੱਟ ਲਿਓ, ਬਿਲਕੁਲ ਛੋਟੇ ਛੋਟੇ ਪੀਸ ਇਹਦੇ ਕੱਟਿਓ ਤੇ ਜਿੱਥੇ ਹੀ ਜ਼ਿਆਦਾ ਮੋਟੇ ਇਹਦੇ ਵਿੱਚ ਬੀਜ ਵਗੈਰਾ ਹੋਣਗੇ ਉਹ ਤੁਸੀਂ ਬਾਹਰ ਕੱਢ ਦਿਓ, ਤੇ ਨਾਲੇ ਇਹ ਕਿੱਥੋਂ ਖਰਾਬ ਹੈ ਵਿੱਚੋਂ ਤੁਹਾਨੂੰ ਬੜੀ ਆਸਾਨੀ ਨਾਲ ਪਤਾ ਲੱਗ ਜੂਗਾ। ਉਸ ਤੋਂ ਬਾਅਦ ਜੀ ਇਹਨਾਂ ਨੂੰ ਕੱਟ ਕੇ ਆਪਾਂ ਰੱਖ ਲਿਆ, ਪਰ ਜ਼ਿਆਦਾ ਟਾਈਮ ਨਾ ਪਾਇਓ ਕਿਉਂਕਿ ਇਹ ਪਏ ਪਈ ਆਪਣਾ ਕਲਰ ਹੈ ਜਿਹੜਾ ਚੇਂਜ ਕਰ ਲੈਂਦੇ ਆ। ਉਸ ਤੋਂ ਬਾਅਦ ਜੀ ਕੜਾਈ ਵਿੱਚ ਬਿਲਕੁਲ ਥੋੜ੍ਹਾ ਜਿਹਾ ਲਵਾਂਗੇ ਆਪਾਂ ਤੇਲ ਤੇ ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਉਹ ਤੁਸੀਂ ਕੋਈ ਮਰਜ਼ੀ ਤੇਲ ਲੈ ਸਕਦੇ ਹੋ ਜਿਹੜਾ ਕਿਚਨ ਵਿੱਚ ਵਰਤਦੇ ਹੋ। ਉਸ ਤੋਂ ਬਾਅਦ ਜੀ ਆਪਾਂ ਸਾਰੇ ਕੱਟੇ ਹੋਏ ਬੈਂਗਣ ਇਹਦੇ ਵਿੱਚ ਪਾ ਦਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ, ਕਿਉਂਕਿ ਜਦੋਂ ਹੀ ਇੱਕਦਮ ਆਪਾਂ ਇਹਨਾਂ ਨੂੰ ਪਕਾਵਾਂਗੇ ਤਾਂ ਇਹ ਹਲਕੇ ਜਿਹੇ ਨੀਚੇ ਲੱਗਣਗੇ, ਕਿਉਂਕਿ ਆਪਾਂ ਜ਼ਿਆਦਾ ਤੇਲ ਨਹੀਂ ਪਾਇਆ। ਪਰ ਜਦੋਂ ਹੀ ਇਹ ਹੌਲੀ ਹੌਲੀ ਪਾਣੀ ਛੱਡ ਜਾਣਗੇ ਤਾਂ ਬਹੁਤ ਵਧੀਆ ਹੋ ਜਾਣਗੇ। ਦੋ ਤਿੰਨ ਕੱਟੇ ਆ ਜੀ ਆਪਾਂ ਟਮਾਟਰ। ਉਸ ਤੋਂ ਬਾਅਦ ਆਪਾਂ ਟਮਾਟਰ ਇਹਨਾਂ ਵਿੱਚ ਨਾਲ ਦੀ ਨਾਲ ਹੀ ਮਿਕਸ ਕਰ ਦਾਂਗੇ, ਕਿਉਂਕਿ ਟਮਾਟਰ ਵੀ ਆਪਣਾ ਪਾਣੀ ਛੱਡ ਦੇਣਗੇ ਤਾਂ ਨੀਚੇ ਵਗੈਰਾ ਬਿਲਕੁਲ ਨਹੀਂ ਲੱਗਣਗੇ। ਜਿਵੇਂ ਜਿਵੇਂ ਇਹ ਪੱਕਦੇ ਜਾਣਗੇ ਤੁਸੀਂ ਦੂਜਾ ਸਮਾਨ ਤਿਆਰ ਕਰ ਲਿਓ। ਦੋ ਵੱਡੇ ਲਏ ਆਪਾਂ ਪਿਆਜ਼, ਜਿਨ੍ਹਾਂ ਨੂੰ ਬਿਲਕੁਲ ਆਪਾਂ ਬਰੀਕ ਕੱਟ ਲਿਆ। ਬਾਕੀ ਜਿਵੇਂ ਜਿਵੇਂ ਸਮਾਨ ਆਪਾਂ ਪਾਵਾਂਗੇ ਤੁਸੀਂ ਵੀਡੀਓ ਵਿੱਚ ਦੇਖਦੇ ਜਾਇਓ। ਦੇਖੋ ਜੀ ਹਲਕਾ ਹਲਕਾ ਇਹ ਪੱਕ ਕੇ ਤਿਆਰ ਹੋ ਗਿਆ। ਉਸ ਤੋਂ ਬਾਅਦ ਇਹਨੂੰ ਤੁਸੀਂ ਢੱਕ ਕੇ ਪਕਾ ਲਿਓ ਤੇ ਵਿੱਚ ਵਿੱਚ ਹਿਲਾਉਂਦੇ ਰਹੋ ਤੇ ਕਿਸੇ ਵੀ ਮੈਸ਼ਰ ਨਾਲ ਇਹਨੂੰ ਤੁਸੀਂ ਮੈਸ਼ ਕਰਦੇ ਜਾਇਓ। ਜਦੋਂ ਹੀ ਇਹਦੇ ਨਾਲ ਤੁਸੀਂ ਮੈਸ਼ ਕਰੋਗੇ ਬਹੁਤ ਜਲਦੀ ਪੱਕ ਕੇ ਤਿਆਰ ਹੋ ਜਾਊਗਾ। ਦੇਖੋ ਚੰਗੀ ਤਰ੍ਹਾਂ ਹੋ ਗਿਆ ਜੀ ਇਹ ਮਿਕਸ ਤੇ ਬਿਲਕੁਲ ਆਪਣਾ ਭੜਥਾ ਜਿਹੜਾ ਤਿਆਰ ਹੈ। ਜਦੋਂ ਆਪਾਂ ਇਹਨਾਂ ਨੂੰ ਗੈਸ ਵਗੈਰਾ ਤੇ ਪਕਾਉਂਦੇ ਆ ਜਾਂ ਪਾਣੀ ਵਿੱਚ ਉਬਾਲਦੇ ਆ ਤਾਂ ਬਾਅਦ ਵਿੱਚ ਛਿੱਲਣਾ ਪੈਂਦਾ, ਬੜੀ ਦਿੱਕਤ ਆਉਂਦੀ ਹੈ, ਚੈੱਕ ਕਰਨਾ ਪੈਂਦਾ। ਤਾਂ ਬੜਾ ਹੀ ਸਿੰਪਲ ਜਿਹਾ ਤਰੀਕਾ, ਜ਼ਰੂਰ ਅਪਣਾ ਕੇ ਦੇਖਿਓ ਤੇ ਭੜਥਾ ਇੰਨਾ ਜ਼ਿਆਦਾ ਟੇਸਟੀ ਬਣਦਾ, ਜਦੋਂ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਬਣਾ ਲਿਆ ਤਾਂ ਬਾਰ-ਬਾਰ ਬਣਾਓਗੇ। ਫਿਰ ਆਪਾਂ ਰੱਖਿਆ ਜੀ ਤੇਲ ਨੂੰ ਗਰਮ। ਤੇਲ ਉਸ ਹਿਸਾਬ ਦਾ ਪਾਇਓ ਜਿਹੜੇ ਹਿਸਾਬ ਦਾ ਤੁਸੀਂ ਸਮਾਨ ਪਾਓਗੇ। ਫਿਰ ਵਿੱਚ ਭੁੰਨਾਂਗੇ ਜੀਰਾ ਤੇ ਬਿਲਕੁਲ ਥੋੜ੍ਹੀ ਜਿਹੀ ਪਾਈ ਆਪਾਂ ਰਾਈ। ਫਿਰ ਪਾਈ ਹੈ ਜੀ ਅਦਰਕ ਲਸਣ। ਜਦੋਂ ਇਹ ਪੱਕ ਕੇ ਤਿਆਰ ਹੋ ਗਈ, ਵਿੱਚ ਪਾਤੀਆਂ ਜੀ ਆਪਾਂ ਦੋ ਸੁੱਕੀਆਂ ਲਾਲ ਮਿਰਚਾਂ, ਇਹਨਾਂ ਨੂੰ ਦਿੱਤਾ ਤੋੜ ਮਰੋੜ ਤੇ ਵਿੱਚ ਪਾਤੀਆਂ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਹਲਕਾ ਜਿਹਾ ਪਕਾ ਕੇ ਵਿੱਚ ਪਾ ਦਾਂਗੇ ਜੀ ਬਰੀਕ ਕੱਟੇ ਹੋਏ ਪਿਆਜ਼ ਤੇ ਦੋ ਤਿੰਨ ਪਾਈਆਂ ਵਿੱਚ ਹਰੀਆਂ ਮਿਰਚਾਂ। ਸਮਾਨ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਪਾਇਓ, ਜਿੰਨਾ ਜ਼ਿਆਦਾ ਤੁਸੀਂ ਸਮਾਨ ਪਾਓਗੇ ਭੜਥਾ ਓਨਾ ਜ਼ਿਆਦਾ ਹੀ ਟੇਸਟੀ ਬਣੂਗਾ ਤੇ ਦੇਖਣ ਵਿੱਚ ਵੀ ਬੜਾ ਵਧੀਆ ਲੱਗੂਗਾ। ਜਦੋਂ ਹੀ ਪਿਆਜ਼ ਪੱਕ ਗਏ ਫਿਰ ਇਹਦੇ ਵਿੱਚ ਪਾ ਦਿਓ ਜੀ ਸਿੰਪਲ ਜਿਹੇ ਮਸਾਲੇ।
ਨਮਕ, ਮਿਰਚ, ਮਸਾਲਾ, ਹਲਦੀ, ਥੋੜ੍ਹਾ ਜਿਹਾ ਪਾਇਆ ਧਨੀਆ ਪਾਊਡਰ ਤੇ ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ ਜਦੋਂ ਤੱਕ ਇਹ ਪੱਕ ਨਹੀਂ ਜਾਂਦੇ। ਜਦੋਂ ਹੀ ਇਹ ਪੱਕ ਕੇ ਤਿਆਰ ਹੋ ਗਏ, ਉਸ ਤੋਂ ਬਾਅਦ ਲਏ ਹੈ ਜੀ ਆਪਾਂ ਮਟਰ। ਮਟਰ ਹੈ ਜਿਹੜੇ ਉਹ ਜੇ ਤੁਹਾਡੇ ਕੋਲੇ ਉਬਾਲੇ ਹੋਏ ਹੈ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ, ਜਿਹੜੇ ਆਪਣੇ ਫਰੋਜ਼ਨ ਮਟਰ ਕਹਿ ਦਿੰਦੇ ਆ। ਤੇ ਪਰ ਆਪਾਂ ਤਾਜ਼ੇ ਮਟਰ ਲਏ ਆ ਜਿਹੜੇ ਕੱਢ ਕੇ ਰੱਖੇ ਹੋਏ ਸੀ, ਪਰ ਇਹ ਵੀ ਆਪਾਂ ਸਟੋਰ ਕੀਤੇ ਸੀ ਫਰੀਜ਼ਰ ਵਿੱਚ। ਤੇ ਜਦੋਂ ਹੀ ਆਪਾਂ ਫਰੀਜ਼ਰ ਵਿੱਚ ਰੱਖਦੇ ਹਾਂ ਤੇ ਹਲਕੇ ਜਿਹੇ ਸੌਫਟ ਹੋ ਜਾਂਦੇ ਆ। ਫਿਰ ਜਦੋਂ ਹੀ ਆਪਾਂ ਮਟਰ ਪਾਤੇ ਤੇ ਦੋ ਤਿੰਨ ਮਿੰਟਾਂ ਬਾਅਦ ਹੀ ਇਹ ਵੀ ਪੱਕ ਕੇ ਤਿਆਰ ਹੋ ਗਏ ਤੇ ਆਪਣਾ ਭੜਥਾ ਵੀ ਤਿਆਰ ਹੈ। ਹੁਣ ਦੋਨੇ ਚੀਜ਼ਾਂ ਨੂੰ ਆਪਾਂ ਕਰ ਦਾਂਗੇ ਜੀ ਮਿਕਸ। ਕੜਾਈ ਕੋਈ ਮਰਜ਼ੀ ਹੋਵੇ, ਉਹ ਤੁਹਾਡੀ ਮਰਜ਼ੀ ਹੈ, ਪਰ ਇਹਨਾਂ ਨੂੰ ਤੁਸੀਂ ਮਿਕਸ ਕਰ ਲੈਣਾ। ਬਹੁਤ ਹੀ ਟੇਸਟੀ ਜਿਹਾ ਜਿਹੜਾ ਭੜਥਾ ਦੇਖੋ ਬਹੁਤ ਛੇਤੀ ਤਿਆਰ ਹੋ ਗਿਆ ਤੇ ਕਲਰ ਕਿੰਨਾ ਜ਼ਿਆਦਾ ਵਧੀਆ ਆਇਆ ਸਬਜ਼ੀ ਦਾ, ਉਹ ਤੁਸੀਂ ਆਪਣੇ ਆਪ ਹੀ ਵੇਖ ਲਓਗੇ। ਕਿਉਂਕਿ ਜਦੋਂ ਹੀ ਆਪਾਂ ਬੈਂਗਣਾਂ ਨੂੰ ਉਬਾਲਦੇ ਆਂ ਜਾਂ ਫਿਰ ਗੈਸ ਉੱਪਰ ਸਾੜ ਕੇ ਬਣਾਉਣੇ ਹੈਗੇ ਤਾਂ ਉਹਦੇ ਵਿੱਚ ਕਈ ਵਾਰੀ ਕੀੜੇ ਵਗੈਰਾ ਵੀ ਹੁੰਦੇ ਆ ਤੇ ਬਾਅਦ ਵਿੱਚ ਸਾਨੂੰ ਧਿਆਨ ਨਾਲ ਚੈੱਕ ਕਰਨਾ ਪੈਂਦਾ। ਤੇ ਇਹ ਤਰੀਕਾ ਬਹੁਤ ਜ਼ਿਆਦਾ ਵਧੀਆ ਹੈਗਾ, ਸਿੰਪਲ ਤਰੀਕਾ ਤੇ ਬਹੁਤ ਟੇਸਟੀ ਭੜਥਾ ਬਣਦਾ। ਤੇ ਇਹਦੇ ਉੱਪਰ ਪਾਤਾ ਜੀ ਅਸੀਂ ਹਰਾ ਹਰਾ ਧਨੀਆ, ਤੁਸੀਂ ਚਾਹੋ ਤਾਂ ਮੇਥੀ ਵੀ ਪਾ ਸਕਦੇ ਹੋ। ਤੇ ਇਹਦਾ ਕਲਰ ਦੇਖੋ ਕਿੰਨਾ ਜ਼ਿਆਦਾ ਵਧੀਆ ਆਇਆ। ਜੇ ਤਾਜ਼ੇ ਮਟਰ ਪਾਉਣੇ ਹੋ ਤਾਂ ਥੋੜ੍ਹਾ ਜਿਹਾ ਟਾਈਮ ਲੱਗੂਗਾ, ਪਰ ਜੇ ਮਟਰਾਂ ਨੂੰ ਨਾਲ ਹੀ ਉਬਾਲ ਲੈਂਦੇ ਹੋ ਤਾਂ ਬਹੁਤ ਜਲਦੀ ਵਿੱਚ ਬਣ ਕੇ ਤਿਆਰ ਹੋ ਜਾਊਗਾ। ਬਹੁਤ ਹੀ ਟੇਸਟੀ ਜਿਹਾ ਭੜਥਾ ਜੀ, ਤੇ ਜਲਦੀ ਜਲਦੀ ਬਣਾ ਕੇ ਤੁਸੀਂ ਜ਼ਰੂਰ ਖਾਇਓ। ਤੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਸਭ ਨੂੰ ਕੀਤਾ ਜੀ ਸਰਵ ਤੇ ਸਭ ਨੂੰ ਬੜਾ ਹੀ ਪਸੰਦ ਆਇਆ। ਤੇ ਜਦੋਂ ਤੁਸੀਂ ਬਣਾ ਕੇ ਆਪ ਖਾਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਇਹ ਕਿੰਨਾ ਜ਼ਿਆਦਾ ਟੇਸਟੀ ਬਣਿਆ। ਤੇ ਫੇਸਬੁੱਕ ਤੇ ਸਾਡੇ ਪੇਜ ਨੂੰ ਫੋਲੋ ਕਰ ਲਓ, ਯੂਟਿਊਬ ਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।